ਜੇ ਦੁਨੀਆ 'ਚ ਸਭ ਤੋਂ ਲੰਬਾ ਪੈਦਲ ਚੱਲਣ ਵਾਲਾ ਰਸਤਾ ਦੇਖਣਾ ਹੋਵੇ ਤਾਂ ਇਹ ਕਰਨ ਲਈ ਤੁਹਾਨੂੰ ਪਹਿਲਾਂ South Africa ਦੇ Cape Town ਤੋਂ ਆਪਦਾ ਸਫ਼ਰ ਸ਼ੁਰੂ ਕਰਨਾ ਪਵੇਗਾ ਤੇ ਇੱਥੋਂ ਨਾਰਥ ਡਾਇਰੈਕਸ਼ਨ 'ਚ ਹੁੰਦੇ ਹੋਏ ਬੋਟਸਵਾਨਾ, Zambia, Tanzania, Uganda ਨੂੰ ਕ੍ਰੋਸ ਕਰਦੇ ਹੋਏ ਦੁਨੀਆ ਦੀ ਸਭ ਤੋਂ ਯੰਗੈਸਟ ਕੰਟਰੀ ਸਾਊਥ Sudan 'ਚ ਪਹੁੰਚ ਜਾਓਗੇ। ਇਸ ਦੇ ਬਾਅਦ ਤੁਹਾਨੂੰ Sudan ਤੇ Egypt ਨੂੰ ਕ੍ਰੋਸ ਕਰਨਾ ਪਵੇਗਾ, ਪਰ ਇੱਥੇ ਰਸਤੇ 'ਚ ਤੁਹਾਨੂੰ ਸੁਏਜ਼ ਕੈਨਲ ਮਿਲੇਗੀ। ਪਰ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਸੁਏਜ਼ ਕੈਨਲ ਤੇ ਬਣਿਆ ਹੋਇਆ ਬ੍ਰਿਜ ਤੁਸੀਂ ਪੈਦਲ ਪਾਰ ਕਰ ਸਕਦੇ ਹੋ, ਜਿਸ ਤੋਂ ਬਾਅਦ ਤੁਹਾਡੀ ਐਂਟਰੀ ਹੋਊਗੀ ਇਜ਼ਰਾਈਲ ਪੈਲਸਟਾਈਨ ਵਾਲੇ ਏਰੀਆ ਵਿੱਚ। ਪਰ ਇੱਥੋਂ ਥੋੜਾ ਬਚ ਕੇ, ਨਹੀਂ ਤਾਂ ਤੁਹਾਡਾ ਸਵਾਗਤ ਇੱਥੇ ਮਿਸਾਈਲਸ ਵੀ ਕਰ ਸਕਦੀਆਂ ਨੇ। ਇੱਥੋਂ ਨਿਕਲਣ ਤੋਂ ਬਾਅਦ ਤੁਸੀਂ ਲੈਬਨਾਨ, Syria ਨੂੰ ਕ੍ਰੋਸ ਕਰਦੇ ਹੋਏ Turkey 'ਚ ਐਂਟਰ ਹੋ ਜਾਵੋਗੇ। Turkey ਤੋਂ ਜਾਰਜੀਆ ਤੇ ਜਾਰਜੀਆ ਤੋਂ Russia 'ਚ ਐਂਟਰ ਹੋ ਕੇ ਇੱਕ ਬਹੁਤ ਹੀ ਲੰਬਾ ਰਸਤਾ ਤੈਅ ਕਰੋਗੇ। ਇੱਥੇ ਤੁਹਾਡਾ ਟਾਕਰਾ ਸਾਈਬੇਰੀਆ ਦੀ ਠੰਡ ਨਾਲ ਹੋਵੇਗਾ। ਜੇ ਇੱਥੋਂ ਦੀ ਸਰਦੀ ਤੋਂ ਬਚ ਗਏ ਤਾਂ ਤੁਸੀਂ ਈਸਟ ਵਿੱਚ ਫਾਈਨਲ ਪੁਆਇੰਟ ਮੈਗਡਨ ਤੱਕ ਪਹੁੰਚ ਜਾਓਗੇ। ਹੁਣ ਤੱਕ ਤੁਸੀਂ 22,387 ਕਿਲੋਮੀਟਰ ਪੈਦਲ ਚੱਲ ਜਾਓਗੇ ਤੇ ਇਹ ਸਫ਼ਰ ਕਰਨ ਵਿੱਚ ਤੁਹਾਨੂੰ ਲਗਭਗ 4492 ਘੰਟੇ ਲੱਗ ਜਾਣਗੇ, ਜੋ ਕਿ 187 ਦਿਨ ਦੇ ਬਰਾਬਰ ਬਣ ਜਾਣਗੇ। ਤਾਂ ਫਿਰ ਸੋਚਦੇ ਕੀ ਹੋ?
ठीक है, एक तो लाइक और शेयर ठोक दीजिए, महाकाल का दबा के लाइक और शेयर ठोक दीजिए, 5000 लौटे दिख जाना।